ਨਾ ਚਾਹਣਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਗਤ ਦੀ ਟੀਮ ਨੂੰ ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਮਾ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਆ ਮੈਂ ਬਹੁਤ-ਬਹੁਤ ਵਧਾਈ ਦਿਨਾ ਹੈ ਔਰ ਕਾਮਨਾ ਕਰਦੇ ਆ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚਿੰਦੇ ਨੇ ਮਾਤਾ ਰਾਣੀ ਉਹ ਜ਼ਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦੇ ਦੁਗਣੀ ਰਾ ਚੋਕਣੀ ਤਰੱਕੀ ਬਖਸ਼ੇ ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਗ ਵੱਲੋਂ ਅੱਜ 28 ਮਾ ਪੈਦਲ ਯਾਤਰਾ ਜਾ ਰਹੀ ਹੈ ਜੀ ਧੂਰੀ ਪਾਰਸਲਾ ਮੰਦਿਰ ਦੇ ਵਿੱਚੋਂ ਪਹਿਲਾਂ ਇਥੋਂ ਪਾਰਸਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰੌਂਡ ਲਾ ਕੇ ਜੀ ਅਸੀਂ ਫਿਰ ਉ ਤੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋ ਨਾਲ-ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ ਕਿਸੇ ਨੇ ਰੈਸਟ ਕਰਨੀ ਹੈ ਕੋਈ ਕੁਝ ਵੀ ਕਰਨਾ ਹੈ ਤੇ 25 ਤਰੀਕ ਨੂੰ ਸਾਡੀ ਵਾਪਸੀ ਹੈ ਉੱਥੇ ਅਸੀਂ ਹੱਥਨ ਪਿਆਰਾ ਕਰਾ ਕੇ ਮੱਥਾ ਟੇਕ ਕੇ ਮਾਤਾ ਦੇ ਮਾਤਾ ਦਾ ਆਸ਼ੀਰਵਾਦ ਲੈ ਕੇ ਸੀ ਵਾਪਸ ਆਇਆ ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਆਂ ਇਹੋ ਦੁਆ ਕਰਦੇ ਆਂ ਕਿ ਸਭ ਦੀ ਚੋਲੀ ਖੁਸ਼ਹਾਨ ਭਰੀ ਰੱਖਿਓ ਸਭ ਨੂੰ ਤੰਦਰੁਸਤ ਰੱਖਿਓ। ਮਾ ਦੇਣਾ ਚਾਹਣਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਗਤ ਦੀ ਟੀਮ ਨੂੰ ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਮਾ ਦੇਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਆਂ। ਮੈਂ ਬਹੁਤ-ਬਹੁਤ ਵਧਾਈ ਦਿਨਾ ਔਰ ਕਾਮਨਾ ਕਰਦੇ ਆਂ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚਿੰਦੇ ਨੇ ਮਾਤਾ ਰਾਣੀ ਉਹ ਜਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦੇ ਦੁੱਗਣੀ ਰਾ ਚੌਕਣੀ ਤਰੱਕੀ ਬਖਸ਼ਣ। ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਗ ਵੱਲੋਂ ਅੱਜ 28 ਮਾ ਪੈਦਲ ਯਾਤਰਾ ਜਾ ਰਹੀ ਹੈ ਜੀ। ਧੂਰੀ ਪਾਟਸਾਲਾ ਮੰਦਿਰ ਦੇ ਵਿੱਚੋਂ। ਪਹਿਲਾਂ ਇਥੋਂ ਪਾਟਸਾਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰੌਂਡ ਲਾ ਕੇ ਜੀ ਅਸੀਂ ਫਿਰ ਉਦੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋ ਨਾਲ-ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ ਕਿਸੇ ਨੇ ਰੈਸਟ ਕਰਨੀ ਹੈ ਕੋਈ ਕੁਝ ਵੀ ਕਰਨਾ ਹੈ ਤੇ 25 ਤਰੀਕ ਦੀ ਸਾਡੀ ਵਾਪਸੀ ਹੈ ਉੱਥੇ ਅਸੀਂ ਹੱਥਨ ਪਿਆਰਾ ਕਰਾ ਕੇ ਮੱਥਾ ਟੇਕ ਕੇ ਆਵਾਂਗੇ ਮਾਤਾ ਦਾ ਆਸ਼ੀਰਵਾਦ ਲੈ ਕੇ ਸੀ ਵਾਪਸ ਆਵਾਂਗੇ ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਹਾਂ ਇਹੋ ਦੁਆ ਕਰਦੇ ਹਾਂ ਕਿ ਸਭ ਦੀ ਚੋਲੀ ਖੁਸ਼ਹਾਨਾ ਭਰੀ ਰੱਖਿਓ ਸਭ ਨੂੰ ਤੰਦਰੁਸਤੀ ਬਖਸ਼ਿਓ। ਮਾਤਾ ਦੇਣਾ ਚੋਣਾ ਜੀ ਸਮੂਚੀ ਨੈਣਾ ਦੇਵੀ ਪੈਦਲ ਸੇਵਾ ਸੰਗ ਦੀ ਟੀਮ ਨੂੰ ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ ਧੂਨੀ ਵਾਸੀਆਂ ਨੂੰ ਨਾਲ ਲੈ ਕੇ ਮਾ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਆ। ਮੈਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ ਨੇ ਮਾਤਾ ਰਾਣੀ ਉਹ ਜ਼ਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦੀ ਦੁਗਣੀ ਰਾ ਚੌਕਣੀ ਤਰੱਕੀ ਬਖਸ਼ੇ। ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਗ ਵੱਲੋਂ ਅੱਜ 28 ਮਾ ਪੈਦਲ ਯਾਤਰਾ ਜਾ ਰਹੀ ਹੈ ਜੀ ਧੂਰੀ ਪਾਰਸਲਾ ਮੰਦਿਰ ਦੇ ਵਿੱਚੋਂ। ਪਹਿਲਾਂ ਇਥੋਂ ਪਾਰਸਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰੌਂਡ ਲਾ ਕੇ ਜੀ ਅਸੀਂ ਫੇਰ ਉਹ ਤੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋ ਨਾਲ ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ ਕਿਸੇ ਨੇ ਰੈਸਟ ਕਰਨੀ ਹੈ ਕੋਈ ਕੁਝ ਵੀ ਕਰਨਾ ਹੈ ਤੇ 25 ਤਰੀਕ ਨੂੰ ਸਾਡੀ ਵਾਪਸੀ ਹੈ ਉੱਥੇ ਅਸੀਂ ਹੱਬਨ ਪੁਜਾਰਾ ਕਰਾ ਕੇ ਮੱਥਾ ਟੇਕ ਕੇ ਮਾਤਾ ਦੇ ਮਾਤਾ ਦਾ ਆਸ਼ੀਰਵਾਦ ਲੈ ਕੇ ਸੀ ਵਾਪਸ ਆਉਂਦੇ ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਹਾਂ ਇਹੋ ਦੁਆ ਕਰਦੇ ਹਾਂ ਕਿ ਸਭ ਦੀ ਚੋਲੀ ਖੁਸ਼ਹਾਲ ਨਾ ਭਰੀ ਰੱਖਿਓ ਸਭ ਨੂੰ ਤੰਦਰੁਸਤੀ ਬਰਖਿਓ ਮਾ ਦੇਣਾ ਚਾਹਣਾ ਜੀ ਸਮੁੱਚੀ ਨੈਣਾ ਦੇਵੀ ਪੈਦਲ ਸੇਵਾ ਸੰਗਤ ਦੀ ਟੀਮ ਨੂੰ ਲਗਾਤਾਰ ਕਈ ਸਾਲਾਂ ਤੋਂ ਇਹ ਪੈਦਲ ਯਾਤਰਾ ਸਾਡੇ ਧੂਰੀ ਵਾਸੀਆਂ ਨੂੰ ਨਾਲ ਲੈ ਕੇ ਮਾ ਨੈਣਾ ਦੇਵੀ ਦੇ ਦਰਬਾਰ ਤੱਕ ਜਾਂਦੇ ਆ ਮੈਂ ਬਹੁਤ-ਬਹੁਤ ਵਧਾਈ ਦਿਨਾ ਹੈ ਔਰ ਕਾਮਨਾ ਕਰਦੇ ਆ ਕਿ ਜਿਹੜੀ ਵੀ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਸਾਰੇ ਵਿਅਕਤੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲੇ ਨੇ ਮਾਤਾ ਰਾਣੀ ਉਹ ਜ਼ਰੂਰ ਕਬੂਲ ਕਰਨ ਤੇ ਸਾਰੇ ਜਾਣਿਆਂ ਨੂੰ ਦੇ ਦੁਗਣੀ ਰਾਚੋਕਮੀ ترقی ਬਖਸ਼ੇ ਸ੍ਰੀ ਨੈਣਾ ਦੇਵੀ ਪੈਦਲ ਸੇਵਾ ਸੰਗ ਵੱਲੋਂ ਅੱਜ 28 ਮਾ ਪੈਦਲ ਯਾਤਰਾ ਜਾ ਰਹੀ ਹੈ ਜੀ ਧੂਰੀ ਪਾਰਸਲਾ ਮੰਦਿਰ ਦੇ ਵਿੱਚੋਂ ਪਹਿਲਾਂ ਇਥੋਂ ਪਾਰਸਲਾ ਮੰਦਿਰ ਦੇ ਵਿੱਚੋਂ ਸ਼ੁਰੂ ਕਰਕੇ ਬਾਜ਼ਾਰ ਦਾ ਰੌਂਡ ਲਾ ਕੇ ਜੀ ਅਸੀਂ ਫਿਰ ਉਦੋਂ ਬਾਅਦ ਪੈਦਲ ਯਾਤਰਾ ਸਾਡੀ ਰਵਾਨਾ ਹੋ ਨਾਲ-ਨਾਲ ਚਲੋ ਗੱਡੀਆਂ ਦੇ ਵਿੱਚ ਸਾਡਾ ਸਮਾਨ ਵੀ ਹੈਗਾ ਕਿਸੇ ਨੇ ਰੈਸਟ ਕਰਨੀ ਹੈ ਕੋਈ ਕੁਝ ਵੀ ਕਰਨਾ ਹੈ ਤੇ 25 ਤਰੀਕ ਨੂੰ ਸਾਡੀ ਵਾਪਸੀ ਹੈ ਉੱਥੇ ਅਸੀਂ ਹੱਥਨ ਪਿਆਰਾ ਕਰਾ ਕੇ ਮੱਥਾ ਟੇਕ ਕੇ ਵਾਪਸ ਆਦੇ ਮਾਤਾ ਦਾ ਆਸ਼ੀਰਵਾਦ ਲੈ ਕੇ ਸੀ ਵਾਪਸ ਆਇਆ ਅਸੀਂ ਮਾਤਾ ਅੱਗੇ ਇਹੋ ਅਰਦਾਸ ਕਰਦੇ ਆਂ ਇਹੋ ਦੁਆ ਕਰਦੇ ਆਂ ਕਿ ਸਭ ਦੀ ਚੋਲੀ ਪੂਛਿਆ ਨਾ ਭਰੀ ਰੱਖਿਓ ਸਭ ਨੂੰ ਤੰਦਰੁਸਤੀ ਬਰਖਿਓ